ਅੱਜ punjab ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਚੋਣ ਜਿਹੜਾ ਬਲਾਕ ਸੰਮਤੀ ਨੂੰ ਲੈ ਕੇ ਜਿਹੜਾ ਲਗਾਤਾਰ ਜਿਹੜਾ ਚੋਣ ਅਖਾੜਿਆਂ ਦੇ ਵਿੱਚ ਵੱਡੇ ਵੱਡੇ ਰਿਜ਼ਲਟ ਆਏ ਆ, ਕਈ ਦਿੱਗਜ ਹਾਰੇ ਤੇ ਕਈ ਜਿੱਤੇ ਆ, ਤਾਂ ਵੱਡੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ। ਤਾਂ ਮੇਰੇ ਨਾਲ ਸਰਦਾਰ ਬਲੀ ਸਿੰਘ ਜੀ ਨੇ, ਜਿਹੜੇ ਅੱਜ ਜ਼ੋਨ ਇਲਮੇ ਵਾਲੇ ਤੋਂ ਜਿੱਤੇ ਨੇ ਜ਼ਿਲ੍ਹਾ ਫਿਰੋਜ਼ਪੁਰ ਦੇ। ਤਾਂ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਧੰਨਵਾਦ ਜੀ, ਧੰਨਵਾਦ ਬਹੁਤ।
ਅੱਜ ਇੱਥੇ ਕਲੈਕਸ਼ਨ ਸੈਂਟਰ ਦੇ ਵਿੱਚ ਆਪਾਂ ਬਾਹਰ ਖੜੇ ਆ, ਜਿੱਤ ਤੁਹਾਨੂੰ ਦਰਜ ਹੋ ਗਈ ਤੁਹਾਡੀ, ਤੇ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਦੇਖੋ ਜੀ, ਇਹ ਜਿਹੜੀ ਜਿੱਤ ਮੇਰੀ ਨਹੀਂ ਗੀ, ਇਹ ਸਾਡੇ ਹਲਕੇ ਵਿੱਚ ਸਰਦਾਰ ਪਰਮਿੰਦਰ ਸਿੰਘ ਪਿੰਕੀ ਨੇ ਜਿਹੜੇ ਵਿਕਾਸ ਦੇ ਕੰਮ ਕੀਤੇ ਆ, ਉਹਨਾਂ ਦੇ ਕੰਮਾਂ ਦੇ ਕਰਕੇ ਜਿੱਤ ਦਰਜ ਹੋਈ ਆ। ਜੋ ਮੇਰੇ ਨਾਲ ਖੜੇ ਸਰਪੰਚ, ਇਹਨਾਂ ਨੇ ਆਪਦੇ ਪਿੰਡਾਂ ਵਿੱਚ ਬਹੁਤ ਵਧੀਆ ਵਿਕਾਸ ਕੀਤਾ, ਜਿਨ੍ਹਾਂ ਕਰਕੇ ਲੋਕਾਂ ਨੇ ਸਾਨੂੰ ਪਿਆਰ ਦਿੱਤਾ ਤੇ ਸਾਡੀ ਜਿੱਤ ਦਰਜ ਹੋਈ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲੋਕਾਂ ਦਾ ਪਿਆਰ, ਜਿਹੜਾ ਵਿਸ਼ਵਾਸ ਉਹਦੇ ਤੇ ਪੂਰੇ ਖਰੇ ਉਤਰੋਗੇ?
ਬਿਲਕੁਲ ਜੀ, ਜ਼ਰੂਰ ਖਰੇ ਉਤਰਾਂਗੇ, ਕਿਉਂਕਿ ਲੋਕਾਂ ਨੇ ਇਸ ਜ਼ੋਨ ਦੇ ਵਿੱਚ ਬਹੁਤ ਵੱਡੀ ਜਿੱਤ ਦਰਜ ਕੀਤੀ ਆ। ਇਸ ਇੱਕ ਬਲਾਕ ਸੰਮਤੀ 300 ਵੋਟ ਦੀ ਜਿੱਤ ਕੋਈ ਛੋਟੀ ਜਿੱਤ ਨਹੀਂ ਹੁੰਦੀ। ਬਹੁਤ ਵੱਡਾ ਪਿਆਰ ਦਿੱਤਾ ਹੈ। ਸੋ ਇਸ ਪਿਆਰ ਨੂੰ ਅੱਗੇ ਲੋਕਾਂ ਦੇ ਵਿੱਚ ਵਿਕਾਸ ਨਾਲ ਕੰਮ ਕਰਕੇ ਉਹਨਾਂ ਦਾ।
ਆਪਾਂ ਰੋਕਣੇ ਵਾਲਾ ਜਿਹੜਾ ਜ਼ੋਨ ਹੈਗਾ, ਉੱਥੋਂ ਵੀ ਬਾਈ ਆਪਣੇ ਕੈਂਡੀਡੇਟ ਜਿੱਤੇ ਹੈਗੇ ਆ। ਇਸ ਤਰ੍ਹਾਂ ਬਾਈ ਜਿਹੜੇ ਆਪਣੇ ਹੈਗੇ ਬਲਬੀਰ ਬਾਠ ਜੀ, ਉਹ ਵੀ ਜਿੱਤੇ ਹੈਗੇ ਆ, ਜਿਹੜਾ ਆਰਐਫਕੇ ਤੋਂ ਜ਼ੋਨ ਆਰਐਫਕੇ ਜ਼ਿਲ੍ਹਾ ਪ੍ਰੀਸ਼ਦ। ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ?
ਇਸ ਆਰਐਫਕੇ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਜਿੱਤੇ ਨੇ ਔਰ ਸਾਡੇ ਮੇਰੇ ਨਾਲ ਦੇ ਆਪਣੇ ਜ਼ੋਨ ਤੋਂ ਸਰਦਾਰ ਸੁਖਦੇਵ ਸਿੰਘ, ਉਹ ਜਿੱਤੇ ਨੇ। ਇੱਕ ਕਟੋਰਾ ਜ਼ੋਨ ਤੋਂ, ਉਹ ਤੋਂ ਵੀ ਸਾਡੇ ਕਾਂਗਰਸ ਪਾਰਟੀ ਦੇ ਬਲਾਕ ਸੰਮਤੀ ਮੈਂਬਰ ਜਿੱਤੇ ਨੇ। ਸੋ ਇਸ ਇਲਾਕੇ ਨੂੰ ਸਰਦਾਰ ਪਰਮਿੰਦਰ ਸਿੰਘ ਪਿੰਕੀ ਜੀ ਨੇ ਬਹੁਤ ਵਧੀਆ ਵਿਕਾਸ ਕਰਾਇਆ ਸੀ। ਉਸ ਵਿਕਾਸ ਤੇ ਲੋਕਾਂ ਨੇ ਅੱਜ ਦੁਬਾਰਾ ਫਿਰ ਮੋਹਰ ਲਾਈ ਆ।
ਇਹ ਬਦਲਾਅ ਦਾ ਮੈਨੂੰ ਲੱਗਦਾ ਵੀ ਲੋਕਾਂ ਦਾ ਚਾਅ ਲਹਿ ਗਿਆ ਬਾਈ ਜੀ।
ਵੇਖੋ ਜੀ, ਸਾਡੇ ਸ਼ਹਿਰੀ ਹਲਕੇ ਦੇ ਵਿੱਚ ਜਿੰਨੀਆਂ ਸੀਟਾਂ ਦਾ ਹੁਣ ਤੱਕ ਰਿਜ਼ਲਟ ਆਇਆ, ਉਹਦੇ ਵਿੱਚ ਕਾਂਗਰਸ ਸਭ ਤੋਂ ਉੱਪਰ ਜਾ ਰਹੀ ਆ।
ਅੱਛਾ ਜੀ।
ਤੇ ਕਾਂਗਰਸ ਦੇ ਲੋਕਾਂ ਦਾ ਬਦਲਾਅ ਤੁਸੀਂ ਦੇਖ ਹੀ ਲਿਆ ਫਿਰ ਵੀ ਬਦਲਾਅ ਦੇ ਨਾਂ ਤੇ ਕੋਈ ਵੀ ਉਹਨਾਂ ਨੂੰ ਇੱਕ ਤਾਂ ਸੀਟ ਨਹੀਂ ਆਈ ਹਲੇ।
ਠੀਕ ਹੈ ਬਾਈ ਜੀ। ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਪਰਮਿੰਦਰ ਸਿੰਘ ਜੀ।
ਤੇ ਅੱਜ ਬਾਈ ਸਾਹਿਬ ਜਿੱਤੇ ਆ ਆਪਣੇ ਤੇ ਕਾਂਗਰਸ ਪਾਰਟੀ ਨੇ ਵੱਡੀ ਲੀਡ ਹਾਸਲ ਕੀਤੀ ਫਿਰੋਜ਼ਪੁਰ 'ਚ ਪੂਰੇ 'ਚ ਗੱਲ ਕਰਦੇ ਆ ਆਪਾਂ, ਖਾਸ ਤੌਰ ਤੇ ਫਿਰੋਜ਼ਪੁਰ ਸ਼ਹਿਰੀ ਹਲਕੇ 'ਚ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ?
ਇਹ ਜੀ ਬਲੀ ਸਿੰਘ ਸਮਾਨ ਵਾਲੇ ਨੇ ਪਹਿਲਾਂ ਦੀ ਦੇਣ ਹੈ, ਪਹਿਲਾਂ ਉਹ ਸਾਡੇ ਬਲਾਕ ਸੰਮਤੀ ਮੈਂਬਰ ਰਹੇ ਨੇ। ਇਹਨਾਂ ਦੀ ਦੇਣ ਇਲਾਕੇ ਨੂੰ ਚੰਗੀ ਸੀ, ਬਹੁਤ ਇਲਾਕੇ 'ਚ ਕੰਮ ਵਿਚਰਦੇ ਬਹੁਤ ਆ, ਪਿਆਰ ਲੋਕਾਂ ਨਾਲ, ਇਹ ਪਿਆਰ ਸਦਕਾ ਜਿੱਤਿਆ ਜੀ ਲੋਕਾਂ ਦੇ।
ਬਾਈ ਜੀ। ਤੇ ਜਿਹੜੇ ਕੰਮ ਕੀਤੇ ਆ ਜਾਂ ਸਰਦਾਰ ਪਰਮਿੰਦਰ ਸਿੰਘ ਪਿੰਕੀ ਜਿਹੜੇ ਸਾਬਕਾ ਐਮਐਲਏ ਆ, ਉਸ ਚੀਜ਼ ਨੂੰ ਲੈ ਕੇ ਲੋਕਾਂ ਦਾ ਵਿਸ਼ਵਾਸ ਸੀਗਾ ਬਾਈ ਜੀ?
ਉਹ ਜੀ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਸਾਰੇ ਹਲਕੇ ਨੂੰ ਪਤਾ ਕੰਮਾਂ ਦਾ ਤਾਂ ਜੀ।
ਠੀਕ ਹੈ ਬਾਈ।
ਹਰੇਕ ਪਿੰਡ 'ਚ ਬਹੁਤ ਕੰਮ ਹੋਏ ਆ ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਹਰਦੇਵ ਸਿੰਘ ਜੀ।
ਹਰਦੇਵ ਸਿੰਘ, ਕਿਹੜੇ ਪਿੰਡ ਤੋਂ ਸਰਪੰਚ ਰਹੇ ਤੁਸੀਂ?
ਬੰਡਾਲੇ ਤੋਂ ਜੀ।
ਬੰਡਾਲੇ ਤੋਂ ਜੀ।
ਹਾਂਜੀ।
ਤਾਂ ਬਾਈ ਜੀ ਹੁਣੀ ਜਿੱਤ ਗਏ ਅੱਜ, ਆਪਣੇ ਕਾਫੀ ਜਿਹੜੇ ਕੈਂਡੀਡੇਟ ਹੈਗੇ ਉਧਰੋਂ ਕਾਂਗਰਸ ਜਿੱਤੇ ਹੈਗੇ ਆ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ?
ਮੈਂ ਬਲੀ ਸਿੰਘ ਨੂੰ ਵਧਾਈ ਦਿੰਦਾ ਵਾਂ।
ਠੀਕ ਹੈ।
ਬਹੁਤ ਜਾਣੀ ਕਿ ਇਹਨੇ ਕੰਮ ਕੀਤਾ ਹਲਕੇ 'ਚ, ਆਰਐਫਕੇ ਜ਼ੋਨ ਦੇ ਵਿੱਚ, ਇਲਮੇਲੇ ਜ਼ੋਨ 'ਚ ਵੀ ਜਿੱਤਿਆ ਵਾ ਇਹ, ਤੇ ਵਧੀਆ ਇਨਸਾਨ ਆ, ਇਸ ਕਰਕੇ ਇਹਨੂੰ ਵੋਟ ਪਈ ਆ ਤੇ ਕਾਂਗਰਸ ਪਾਰਟੀ ਮਜ਼ਬੂਤ ਹੋਈ ਆ।
ਲਗਾਤਾਰ ਹਲਕੇ ਦੇ ਵਿੱਚ ਰਹੇ ਬਾਈ ਜੀ, ਵਿਚਰਦੇ ਆ ਪਿੰਡਾਂ ਦੇ ਵਿੱਚ?
ਹਾਂਜੀ, ਵਿਚਰਦੇ ਆ ਜੀ ਪਿੰਡਾਂ 'ਚ।
ਬਿਲਕੁਲ ਜੀ, ਲੋਕਾਂ ਦੀ ਗੱਲ ਸੁਣਦੇ ਇਸ ਚੀਜ਼ ਨੂੰ ਲੈ ਕੇ ਲੋਕਾਂ ਦੇ ਵਿੱਚ।
ਸਾਰਿਆਂ ਨਾਲ ਭਾਈਚਾਰਾ ਇਹਦਾ, ਇਸ ਕਰਕੇ ਇਹਨੂੰ ਮਤਲਬ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਵੋਟ ਪੈਂਦੀ ਆ।
ਠੀਕ ਹੈ ਜੀ। ਬਾਠ ਸਾਹਿਬ ਜਿੱਤੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਬਾਈ?
ਉਹਨਾਂ ਨੂੰ ਵਧਾਈ ਦਿੰਦੇ ਆ ਵੀ ਭਰਾ ਵਾ ਸਾਡੇ, ਉਹ ਆਰਐਫਕੇ ਜ਼ੋਨ ਦੇ ਵਿੱਚੋਂ, ਜ਼ਿਲ੍ਹਾ ਪ੍ਰੀਸ਼ਦ ਜ਼ੋਨ ਚੋਂ ਮਤਲਬ ਬਲਵੀਰ ਬਾਠ ਸਵੇਰ ਤੋਂ ਹੀ ਨੀਟ ਤੇ ਰਿਹਾ ਵਾ ਤੇ 400 ਦੇ ਲਗਭਗ ਵੋਟ ਤੇ ਉਹ ਜਿੱਤ ਪ੍ਰਾਪਤ ਕੀਤੀ ਉਹਨੇ।
ਠੀਕ ਹੈ, ਸਰਦਾਰ ਸੁਖਦੇਵ ਸਿੰਘ ਜਿੱਤੇ ਆ ਜੀ ਹਾਮਚੱਕ।
ਹਾਂਜੀ, ਉਹਨਾਂ ਨੂੰ ਵਧਾਈ ਦਿੰਦੇ ਆ ਵੀ ਭਰਾ ਸਾਡੇ ਰੋਗਣੇ ਵਾਲੇ ਜ਼ੋਨ ਤੋਂ ਵੀ ਜਿੱਤੇ ਆ।
ਠੀਕ ਹੈ ਬਾਈ ਜੀ।
ਸਾਰੇ ਕਾਂਗਰਸ ਤੇ ਜਿੰਨੇ ਵੀ ਜਿੱਤੇ ਆ, ਸਾਰਿਆਂ ਨੂੰ ਵਧਾਈ, ਮਤਲਬ ਕਿਉਂਕਿ ਕਾਂਗਰਸ ਦੀ ਨਾ ਵਾਪਸੀ ਹੋ ਗਈ ਹੁਣ। ਲੋਕਾਂ ਨੇ ਬਦਲਾਅ ਵਾਲੀ ਸਰਕਾਰ ਵੇਖ ਲਈ ਆ। ਹੁਣ ਮਤਲਬ ਬਦਲਾਅ ਤੋਂ ਜਿਵੇਂ ਮੋਹ ਭੰਗ ਹੋ ਗਿਆ ਵਾ, ਵਾਪਸ ਪਰਮਿੰਦਰ ਸਿੰਘ ਪਿੰਕੀ ਦੇ ਨਾਲ ਲੋਕ ਜੁੜਨ ਡਏ ਆ ਉਹਦੇ ਕੰਮਾਂ ਨੂੰ ਵੇਖ ਕੇ।
ਠੀਕ ਹੈ ਬਾਈ। ਤੇ ਸਰਦਾਰ ਬਲੀ ਸਿੰਘ ਜੀ, ਜਿਵੇਂ ਹੋਰ ਬੜੀਆਂ ਥਾਵਾਂ ਤੋਂ ਅੱਜ ਆਮ ਆਦਮੀ ਪਾਰਟੀ ਦੇ ਬੜੇ ਦਿੱਗਜ, ਉਹਨਾਂ ਦੇ ਪਿੰਡਾਂ ਤੋਂ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਹੈਗੇ, ਉਹਨਾਂ ਦੇ ਪਿੰਡ ਤੋਂ ਜਿਹੜਾ ਆਮ ਆਦਮੀ ਪਾਰਟੀ ਹਾਰ ਜਾਂਦੀ ਹੈ, ਤਾਂ ਇਸੇ ਤਰ੍ਹਾਂ ਜਿਵੇਂ ਆਪਾਂ ਗੱਲ ਕਰਦੇ ਹਾਂ, ਹੋਰ ਵੀ ਕਾਫੀ ਜਿਹੜੇ ਹੈਗੇ ਆ ਚਰਚਿਤ ਚਿਹਰੇ ਹੈਗੇ ਆ ਆਮ ਆਦਮੀ ਪਾਰਟੀ ਦੇ, ਉੱਥੋਂ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਆਪਣਾ ਕੈਂਡੀਡੇਟ ਵਗੈਰਾ ਹਾਰ ਜਾਂਦੇ, ਕੀ ਕਹਿਣਾ ਚਾਹੁੰਦੇ ਬਾਈ?
ਇਹਦੇ ਦੇਖੋ ਜੀ, ਇਹ 4.5 ਸਾਲ ਜਿਹੜਾ ਸਰਕਾਰ ਦੇ ਕੰਮਾਂ ਦਾ ਨਤੀਜਾ ਵੀ ਲੋਕਾਂ ਨੇ ਦੇਖ ਲਿਆ ਵੀ ਜੇ ਮੇਨ ਲੀਡਰ ਹੀ ਆਪਦੇ ਪਿੰਡਾਂ ਚੋਂ ਹਾਰ ਜਾਣਗੇ ਤਾਂ ਫਿਰ ਅੱਗੇ ਤੇ ਬਾਕੀ ਆਮ ਲੋਕਾਂ ਦਾ ਕੀ ਹਾਲ ਹੋਏਗਾ। ਸੋ ਇਹ ਲੋਕਾਂ ਦੇ ਇਹਨਾਂ ਦੇ 4.5 ਸਾਲ ਦੇ ਲੋਕਾਂ ਦਾ ਜੋ ਲੋਕਾਂ ਨੇ ਇਹਨਾਂ ਆਪਣੇ punjab 'ਚ ਗੁੰਡਾਗਰਦੀ, ਨਸ਼ਾ ਕਿੰਨਾ ਵੱਧ ਚੁੱਕਾ ਹੈ, ਇਸ ਕਰਕੇ ਲੋਕ ਹੁਣ ਆਮ ਨੌਜਵਾਨ ਲੋਕਾਂ ਨੂੰ ਪਸੰਦ ਕਰਦੇ ਆ, ਉਹਨਾਂ ਨੂੰ ਚੁਣ ਕੇ ਭੇਜਦੇ ਆ।
27 ਦੇ ਵਿੱਚ ਕਾਂਗਰਸ ਪਾਰਟੀ ਬਿਲਕੁਲ ਵਾਪਸੀ ਕਰੂਗੀ?
ਬਿਲਕੁਲ ਵਾਪਸ ਕਰੇਗੀ। ਜੋ ਸਾਡੇ ਇਲਾਕੇ ਵਿੱਚ ਮੇਰੇ ਜਿੰਨੇ ਵੀ ਦੋਸਤ ਇੱਥੋਂ ਨੌਜਵਾਨ ਭਰਾ ਨੇ, ਸਾਡੀ ਯੂਥ ਕਾਂਗਰਸ ਦੇ ਕਾਫੀ ਆਗੂ ਇਸ ਬਲਾਕ ਸੰਮਤੀ ਦਾ ਤੇ ਜ਼ਿਲ੍ਹਾ ਪਰਿਸ਼ਦ ਵਿੱਚ ਜਿੱਤੇ ਨੇ, ਤੇ ਉਹ ਲੋਕ ਵਾਪਸੀ ਦਾ ਰਾਹ ਹੀ
ਸੁਖਵਿੰਦਰ ਅਟਾਰੀ ਦਾ ਮਲਾਲ ਰਹੂਗਾ ਬਾਈ ਜੀ, ਉਹਨਾਂ ਦੇ ਕਾਗਜ਼ ਨਹੀਂ ਭਰੇ ਗਏ।
ਦੇਖੋ ਜੀ, ਜੇ ਅੱਜ ਸਾਡਾ ਭਰਾ ਉਹ ਵੀ ਇਲੈਕਸ਼ਨ ਲੜਦਾ ਤਾਂ ਉਹ ਵੀ ਇਸੇ ਤਰ੍ਹਾਂ ਵੱਡੇ ਮਾਰਜਨ ਉਹਨੇ ਜਿੱਤਣਾ ਸੀ, ਤਾਂ ਮਲਾਲ ਤਾਂ ਬਿਲਕੁਲ ਉਹ ਵੀ ਇਸ ਹਾਰ ਦੇ ਸਰਕਾਰ ਨੇ ਕਾਰਨ ਕਰਕੇ ਹੀ ਉਹਦੇ ਕਾਗਜ਼ਾਂ ਨੂੰ ਰਿਜੈਕਟ ਕੀਤਾ ਹੈ।
ਠੀਕ ਹੈ ਬਾਈ। ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਆਗੂ ਜਿਹੜੇ ਹੈ ਕਹਿ ਸਕਦੇ ਆ ਆਪਣੇ ਪਿੰਡਾਂ ਤੋਂ ਹਾਰੇ ਹੈਗੇ ਆ। ਸੋ ਜਿਹੜਾ ਆਉਣ ਵਾਲੇ ਸਮੇਂ 'ਚ ਵੱਡੀਆਂ ਉਮੀਦਾਂ ਹੋਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਹੈਗੀਆਂ ਨੇ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਜਿਸ ਤਰ੍ਹਾਂ ਉੱਭਰ ਰਿਹਾ ਹੈਗਾ, ਕਾਂਗਰਸ ਪਾਰਟੀ ਉੱਭਰ ਰਹੀ ਹੈਗੀ। ਸੋ ਚੱਲਦੀ ਵੀਡੀਓ ਜਰੂਰ ਸ਼ੇਅਰ ਕਰ ਦੇਣਾ। ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।